ਹਾਂਜੀ, ਪਾਲੇ ਵਾਲੇ ਮੋੜ ਤੇ ਛਬੀਲ ਲੱਗੀ ਆ ਤੇ ਸਾਰੇ ਜਾਣੇ ਛਬੀਲ ਪੀਂਦੇ। ਪਿੱਛੇ ਵੀ ਆਂਟੀ ਜਾ ਰਹੇ ਆ ਤੇ ਕਿਰਨ ਆ ਰਿਹਾ। ਕਹਿੰਦੇ ਕੁਛ ਖਾ ਕੇ ਜਾਂਦੇ ਆ, ਸ਼ਹਿਰ ਆਏ ਆ ਤੇ ਲਵਲੀ ਸਵੀਟ ਸ਼ਾਪ ਵਾਲਿਆਂ ਦੇ ਆਏ ਆ ਹੁਣ ਅਸੀਂ। ਡੈਡੀ ਜੀ ਨੇ ਅੱਜ ਨਵਾਂ ਫੋਨ ਲਿਆ। ਆ ਡੈਡੀ ਜੀ ਨੇ ਮੈਨੂੰ ਮਾਰਿਆ। ਅੱਜ ਅਸੀਂ ਚੱਲੇ ਆ ਗੁਰਦੁਆਰੇ, ਕਿਉਂਕਿ ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਆ ਤੇ ਅਸੀਂ ਉੱਥੇ ਚੱਲੇ ਆ ਗੁਰਦੁਆਰੇ। ਉੱਥੇ ਸੁਖਮਨੀ ਸਾਹਿਬ ਦੇ ਪਾਠ ਚੱਲਦੇ ਅੱਜ। ਅਸੀਂ ਸਾਰੇ ਜਾਣੇ ਚੱਲੇ ਆ ਗੁਰਦੁਆਰੇ, ਆਂਟੀ ਜੀ ਵੀ ਸਾਡੇ ਨਾਲ ਜਾ ਰਹੇ ਆ। ਅੰਦਰ ਕਿਰਨ, ਹੈਲੋ। ਤੇ ਹੁਣ ਗੁਰਦੁਆਰੇ ਮਿਲਦੇ ਤੁਹਾਨੂੰ। ਹਾਂਜੀ, ਪਾਲੇ ਵਾਲੇ ਮੋੜ ਤੇ ਛਬੀਲ ਲੱਗੀ ਆ ਤੇ ਸਾਰੇ ਜਾਣੇ ਛਬੀਲ ਪੀਂਦੇ ਹੁਣ ਖੜੇ ਆ ਤੇ ਛਬੀਲ ਪੀ ਕੇ ਚੱਲਾਂਗੇ ਹੁਣ ਅਸੀਂ।
ਕਰਮ ਕਰ ਆਇਆ। ਦਇਆ ਕਰੋ ਨਾਨਕ ਗੁਣ ਵਾਰ।
ਅਸੀਂ ਪ੍ਰਸ਼ਾਦਾ ਛਕਣ ਲੱਗੇ ਹਾਂ। ਸਾਰੀ ਸੰਗਤਾਂ ਬੈਠੀਆਂ ਹੋਈਆਂ ਤੇ ਵਰਤਾਇਆ ਜਾ ਰਿਹਾ ਹੈ ਪ੍ਰਸ਼ਾਦਾ। ਹਾਂਜੀ, ਹੁਣ ਅਸੀਂ ਸਾਰੇ ਜਾਣੇ ਘਰਾਂ ਨੂੰ ਤੁਰ ਪਏ ਆ। ਇੱਧਰ ਬਲਜੀਤ ਆਂਟੀ ਜੀ, ਪਿੱਛੇ ਵੀ ਆਂਟੀ ਜਾ ਰਹੇ ਆ ਤੇ ਕਿਰਨ ਆ ਰਿਹਾ। ਹੁਣ ਅਸੀਂ ਘਰੇ ਜਾਣਾ ਸਾਰਿਆਂ ਨੇ, ਸੋ ਫਿਰ ਮਿਲਦੇ ਆ ਤੁਹਾਨੂੰ। ਆਂਟੀ ਜੀ ਆ ਰਹੇ ਆ। ਹੋਰ ਸੁਣਾਓ ਆਂਟੀ ਜੀ, ਕਿੱਦਾਂ? ਸਾਰੇ ਜਾਣੇ ਆ ਰਹੇ ਆ, ਹੁਣ ਘਰਾਂ ਨੂੰ ਜਾ ਰਹੇ ਆ ਅਸੀਂ ਸਾਰੇ ਜਾਣੇ। ਚਲੋ ਜੀ, ਅੱਜ ਅਸੀਂ ਧੋਣ ਲੱਗੇ ਦਾਣੇ ਤੇ ਦਾਣੇ ਪਾ ਰਹੇ ਆ ਡਰਮ 'ਚ, ਡਰਮ 'ਚ, ਉਹ ਤੋਂ ਪਤੀਲੇ 'ਚ। ਹੁਣ ਪਤੀਲੇ ਹੀ ਆ ਇਹ। ਟੱਬ ਆ, ਅੱਛਾ, ਅੱਛਾ। ਹੁਣ ਇਹਦੇ ਵਿੱਚ ਅਸੀਂ ਪਾਣ ਲੱਗੇ ਆ ਦਾਣੇ। ਓਹੋ, ਇਹ ਤਾਂ ਸਿੜਕੀ ਜਾਂਦਾ। ਫੜ ਲਓ, ਫੜ ਲਓ। ਤੇ ਪਾ ਲਓ ਇਹਦੇ ਵਿੱਚ, ਫਿਰ ਅਸੀਂ ਧੋਣੇ ਆ ਅੱਜ। ਹੁਣ ਅਸੀਂ ਪੈਪ ਖਿੱਚ ਕੇ ਫੜਾ ਰਹੇ ਆ ਮੰਮੀ ਜੀ ਨੂੰ। ਲਓ ਜੀ ਮੰਮੀ ਜੀ, ਦਾਣਿਆਂ 'ਚ ਰੱਖ ਲਓ ਪੈਪ ਤੇ ਮੋਟਰ ਚਲਾ ਕੇ ਆਉਂਦੇ ਹਾਂ ਅਸੀਂ। ਚਲਾ ਰਹੀ ਹੈ ਮੰਮੀ ਜੀ? ਚਲੋ, ਚਲਾ ਦਿਓ ਮੋਟਰ। ਉਧਰ ਮੰਮੀ ਜੀ ਪਾਣੀ ਭਰਦੇ ਆ। ਅੱਜ ਦਾਣੇ ਧੋ ਕੇ ਦਿਖਾਵਾਂਗੇ ਤੁਹਾਨੂੰ। ਪਾਣੀ ਆ ਰਿਹਾ ਹੈ ਹੌਲੀ ਹੌਲੀ। ਹਾਲੇ ਵੀ ਨਹੀਂ ਆਇਆ। ਉਹ ਲੈ, ਮੈਂ ਤਾਂ ਘੁਮਾਇਆ ਨਹੀਂ। ਕਿਆ ਮੰਮੀ ਤੁਸੀਂ ਵੀ। ਲੋ ਜੀ, ਘੁਮਾਤਾ। ਹੁਣ ਪਾਣੀ ਆਊਗਾ। ਡਿਸ਼ੂ ਆ ਗਿਆ।
ਕਿੰਨਾ ਉਹ ਆ ਨਾ।
ਤੂੜੀ ਜਿਹੀ, ਭੁੰਡੀਆਂ ਹੀ ਆ ਬਹੁਤ। ਗੰਦੇ ਦਾਣੇ ਆ।
ਚੱਲੇ ਬੀਬੀ ਕੋਲ ਲੱਸੀ ਲੈਣ। ਬੀਬੀ ਜੀ ਨੂੰ ਲੱਸੀ ਕੋਈ ਦੇ ਗਿਆ ਤੇ ਬੀਬੀ ਜੀ ਕਹਿੰਦੇ ਲੈ ਜਾਓ ਆ ਕੇ। ਤੇ ਹੁਣ ਬੀਬੀ ਕੋਲ ਜਾਂਦੇ ਆ ਤੇ ਹੁਣ ਬੀਬੀ ਨੂੰ ਵੀ ਤੁਹਾਡੇ ਨਾਲ ਮਿਲਾਉਂਦੇ ਆ। ਬਹੁਤ ਚਿਰ ਬਾਅਦ ਮਿਲਾਉਣ ਲੱਗੇ ਆ ਤੁਹਾਨੂੰ। ਤੇ ਚਲੋ ਮਿਲਦੇ ਆ। ਤੇ ਬੀਬੀ ਜੀ ਬੈਠੇ ਹੋਏ ਆ। ਹਾਂਜੀ, ਹਾਂਜੀ। ਹਾਂ। ਲੋ ਜੀ, ਦਾਣੇ ਧੋਤੇ ਅਸੀਂ, ਹੁਣ ਮੰਮੀ ਜੀ ਪਾ ਰਹੇ ਆ ਸੁੱਕਣੇ। ਉਹ ਦੇਖੋ ਕਿੱਦਾਂ ਪਾਉਂਦੇ ਪਏ ਆ ਵਾਈਪਰ ਨਾਲ। ਮੰਮੀ ਇਹਨੂੰ ਕੀ ਕਹਿੰਦੇ ਆ? ਬੰਪਰ। ਚਲੋ ਜੀ, ਇਹ ਸਾਡਾ ਹੋ ਗਿਆ ਕੰਮ ਕੰਪਲੀਟ। ਮੰਮਾ ਜੀ ਲੱਗੇ ਆ ਫਰਿੱਜ ਸਾਫ਼ ਕਰਨ। ਰਾਤੀ ਮੇਰੇ ਤੋਂ ਦੁੱਧ ਡੁੱਲ੍ਹ ਗਿਆ, ਮੰਮਾ ਜੀ ਗਰਮ ਹੋ ਗਏ। ਮੰਮਾ ਜੀ ਨੇ ਮੇਰੇ ਚਟਾਕੀ ਮਾਰੀ, ਮੈਂ ਰੋਣ ਲੱਗ ਪਈ। ਮੈਂ ਨਾ, ਮੇਰੇ ਤੋਂ ਗਿਆ, ਮੈਂ ਕਿਹੜਾ ਜਾਣ ਕੇ ਡੋਲ੍ਹਿਆ, ਮੈਨੂੰ ਕੀ ਪਤਾ ਸੀ ਦੁੱਧ ਪਿਆ। ਮੈਂ ਉੱਥੇ ਡੱਬਾ ਰੱਖਣ ਲੱਗੀ, ਉਹ ਸਾਰਾ ਦੜਪ ਦੁੱਧ ਹੋ ਗਿਆ। ਮੰਮਾ ਜੀ ਨੂੰ ਗੁੱਸਾ ਆ ਗਿਆ। ਲੋ ਜੀ, ਮੰਮੀ ਨੇ ਹੋਰ ਕੁਛ ਕਰ ਦਿੱਤਾ। ਮੰਮਾ ਜੀ, ਹੁਣ ਮੈਨੂੰ ਗੁੱਸਾ ਆ ਗਿਆ। ਮੰਮਾ ਜੀ ਨੇ ਮੇਰੇ ਮਾਰੀ ਚਟਾਕੀ, ਨੱਠ ਕੇ ਆ ਗਏ, ਆਹ ਕਿਆ ਕੀਤਾ? ਕੀ ਵਿਚਾਰ ਆ ਮੰਮੀ ਜੀ ਇੱਥੇ? ਹੁਣ ਸਾਰਾ ਸਾਮਾਨ ਕੱਢ ਕੇ ਸਾਫ਼ ਕਰਨਾ ਪੈਣਾ। ਚਲੋ ਕਰਦੇ ਆਂ ਜੀ। ਹੁਣ ਅਸੀਂ ਫਰਿੱਜ ਸਾਫ਼ ਕਰ ਦਿੱਤੀ ਆ। ਹੁਣ ਅਸੀਂ ਇਹਦੇ ਵਿੱਚ ਸਬਜ਼ੀਆਂ ਵਗੈਰਾ ਰੱਖਾਂਗੇ ਤੇ ਪਹਿਲਾਂ ਮੰਮਾ ਜੀ ਕਵਰ ਰੱਖੋਗੇ ਤੇ ਇਹਦੇ ਵਿੱਚ ਸਬਜ਼ੀ ਟਿਕਾ ਦੇਵਾਂਗੇ ਅਸੀਂ ਸਾਰੀਆਂ। ਹਾਂਜੀ, ਹੁਣ ਅਸੀਂ ਚੱਲੇ ਸ਼ਹਿਰ ਨੂੰ ਨਵਾਂ ਫੋਨ ਲੈਣ ਲਈ ਡੈਡੀ ਜੀ ਦੇ ਨਾਲ, ਤੇ ਨਾਲੇ ਥੋੜ੍ਹਾ ਜਿਹਾ ਸਮਾਨ ਲਿਆਉਣਾ ਸੀ ਬਾਜ਼ਾਰੋਂ, ਤੇ ਉਹ ਵੀ ਲਿਆਉਣਾ ਆ। ਤੇ ਤੁਹਾਨੂੰ ਫਿਰ ਸ਼ਹਿਰ ਜਾ ਕੇ ਮਿਲਦੇ ਆ ਸਾਰਿਆਂ ਨੂੰ। ਹੁਣ ਆ ਗਏ ਅਸੀਂ ਸ਼ਹਿਰ ਤੇ ਹੁਣ ਗੱਡੀ 'ਚ ਬੈਠੇ ਹੋਏ ਆ। ਡੈਡੀ ਜੀ ਬੈਂਕ ਗਏ ਹੋਏ ਆ ਪੈਸੇ ਲੈਣ ਲਈ ਤੇ ਮੰਮੀ ਜੀ ਉੱਥੇ ਬੈਠੇ ਆ। ਮੰਮੀ ਜੀ ਤਾਂ ਖੁਸ਼ ਬਹੁਤ ਹੋਏ ਪਏ ਆ, ਨਵਾਂ ਫੋਨ ਲੈਣਾ ਆ, ਨਵਾਂ ਫੋਨ ਲੈਣਾ। ਮੰਮੀ ਨੇ ਤਾਂ ਕਦ ਦਾ ਰੌਲਾ ਪਾਇਆ, ਨਵਾਂ ਫੋਨ ਲੈ ਲਓ, ਨਵਾਂ ਫੋਨ ਲੈ ਲਓ। ਹੁਣ ਖੁਸ਼ ਹੋਏ ਪਏ ਆ, ਮੰਮੀ ਜੀ ਪਿੱਛੇ ਬੈਠੇ ਆ। ਕੀ ਵਿਚਾਰ ਆ ਮੰਮੀ ਜੀ? ਮੰਮੀ ਨੇ ਚਾਹ ਹੋਇਆ, ਮੈਂ ਵੀ ਨਾਲ ਹੀ ਜਾਣਾ ਲੈਣ। ਤੇ ਹਾਂ, ਕਹਿੰਦੇ ਚਲੋ ਚਲੋ ਫਟਾਫਟ, ਧੁੱਪ ਨੂੰ ਕੀ ਆ।
ਧੁੱਪ ਚ ਆ ਗਈ।
ਤੇ ਹੁਣ ਆਏ ਆ ਤੇ ਫਿਰ ਜਦੋਂ ਲਵਾਂਗੇ ਤੁਹਾਨੂੰ ਵੀ ਦਿਖਾਵਾਂਗੇ। ਘਰ ਵਾਸਤੇ ਸਮਾਨ ਲੈਣ ਆਏ ਆ ਤੇ ਡੈਡੀ ਜੀ ਉੱਧਰ ਮੰਡੀ ਵੱਲ ਚਲੇ ਗਏ, ਉਹਨਾਂ ਨੂੰ ਕੰਮ ਸੀ। ਤੇ ਅਸੀਂ ਹੁਣ ਸਮਾਨ ਲਵਾਂਗੇ, ਕਢਾਵਾਂਗੇ, ਫਿਰ ਡੈਡੀ ਜੀ ਆਉਗੇ, ਫਿਰ ਅਸੀਂ ਫੋਨ ਲੈਣ ਜਾਵਾਂਗੇ। ਹੁਣ ਅਸੀਂ ਸਮਾਨ ਲੈ ਲਿਆ ਆ ਤੇ ਹੁਣ ਜਦੋਂ ਡੈਡੀ ਜੀ ਆਉਗੇ, ਫਿਰ ਡੈਡੀ ਜੀ ਨਾਲ ਚੱਲਾਂਗੇ ਅਸੀਂ। ਤੇ ਹੁਣ ਵੇਟ ਕਰਦੇ ਹਾਂ ਡੈਡੀ ਜੀ ਦੀ। ਤੇ ਸ਼ਹਿਰ ਗਰਮੀ ਬਹੁਤ ਹੋ ਚੁੱਕੀ ਆ ਤੇ ਡੈਡੀ ਜੀ ਹਲੇ ਆਏ ਨਹੀਂ ਤੇ ਮੰਮਾ ਜੀ ਉੱਧਰ ਸਮਾਨ ਪਵਾ ਰਹੇ ਆ। ਫਿਰ ਚੱਲਦੇ ਆ, ਫਿਰ ਡੈਡੀ ਜੀ ਦੇ ਆਏ ਤੇ ਫਿਰ ਅਸੀਂ ਨਵਾਂ ਫੋਨ ਵੀ ਲੈਣਾ ਆ। ਸੋ ਫਿਰ ਮਿਲਦੇ ਆ ਤੁਹਾਨੂੰ। ਹੁਣ ਅਸੀਂ ਸਮਾਨ ਲੈ ਲਿਆ ਆ, ਡੈਡੀ ਜੀ ਲੈ ਕੇ ਜਾ ਰਹੇ ਆ ਤੇ ਡਿੱਗੀ 'ਚ ਰੱਖ ਰਹੇ ਆ। ਕਹਿੰਦੇ ਕੁਛ ਖਾ ਕੇ ਜਾਂਦੇ ਆ, ਸ਼ਹਿਰ ਆਏ ਆ ਤੇ ਲਵਲੀ ਸਵੀਟ ਸ਼ਾਪ ਵਾਲਿਆਂ ਦੇ ਆਏ ਆ। ਹੁਣ ਅਸੀਂ ਕੁਛ ਖਾਵਾਂਗੇ, ਫਿਰ ਅਸੀਂ ਜਾਣਾ ਆ। ਤੇ ਡੈਡੀ ਜੀ ਕਹਿੰਦੇ ਚਲੋ ਖਾਈਏ ਕੁਛ, ਚਲੋ ਹੁਣ ਚੱਲਦੇ ਆ ਅੰਦਰ। ਹੁਣ ਅਸੀਂ ਬੈਠੇ ਹੋਏ ਆ ਤੇ ਮੰਮਾ ਜੀ ਦੇਖ ਰਹੇ ਆ ਤੇ ਉੱਦਾਂ ਆਰਡਰ ਕਰਤਾ ਆ ਅਸੀਂ, ਤੇ ਫਿਰ ਜਦੋਂ ਆਊਗਾ ਫਿਰ ਤੁਹਾਨੂੰ ਦਿਖਾਉਂਦੇ ਆ। ਮਨਚੂਰੀਅਨ ਆ ਗਿਆ ਆ ਤੇ ਹੁਣ ਮਨਚੂਰੀਅਨ ਖਾਣ ਲੱਗੇ ਆ। ਮੰਮੀ ਜੀ ਚਮਚੇ ਚੱਕਦੇ। ਹੁਣ ਇਹ ਖਾਂਦੇ ਆ ਅਸੀਂ ਸਾਰੇ ਜਾਣੇ ਬੈਠੇ ਹੋਏ, ਡੈਡੀ ਵੇਟ ਕਰ ਰਹੇ ਆ, ਪੈ ਰਿਹਾ ਵਿੱਚ। ਇੱਧਰ ਫੈਮਿਲੀ ਆਈ ਹੋ, ਇੱਧਰ ਅਸੀਂ ਬੈਠੇ ਆ। ਮੰਮੀ ਕੋਕ ਪੀ ਰਹੇ ਆ, ਡੈਡੀ ਜੀ ਮਨਚੂਰੀਅਨ ਖਾ ਰਹੇ ਆ। ਹੁਣ ਡੈਡੀ ਜੀ ਪੈਸੇ ਦੇ ਰਹੇ ਆ ਤੇ ਇੱਧਰ ਸਾਰਾ ਬੈਠਣ ਵਾਸਤੇ ਆ। ਤੇ ਹੁਣ ਡੈਡੀ ਜੀ ਪੈਸੇ ਦੇ ਰਹੇ ਆ, ਕਟਾ ਰਹੇ ਆ ਤੇ ਹੁਣ ਅਸੀਂ ਵਾਪਸ ਜਾਣਾ ਫੋਨ ਲੈਣ ਤੇ ਫਿਰ ਮਿਲਦੇ ਆ। ਉਹ ਛੱਲੀ ਵਾਲਾ ਭਾਈ, ਛੱਲੀ ਵਾਲਾ ਭਾਈ ਜਾਂਦਾ। ਅਸੀਂ ਸ਼ਾਪ ਤੇ, ਹੁਣ ਅਸੀਂ ਲੈਣਾ ਆ ਫੋਨ, ਲੈਂਦੇ ਆ। ਅਸੀਂ ਫੋਨ ਡਿਸਾਈਡ ਕਰ ਲਿਆ ਵੀ ਕਿਹੜਾ ਲੈਣਾ ਆ ਤੇ ਹੁਣ ਦੂਜੀ ਸ਼ਾਪ ਤੇ ਮਿਲਣਾ ਆ, ਤਾਂ ਕਰਕੇ ਹੁਣ ਦੂਜੀ ਸ਼ਾਪ ਤੇ ਚੱਲਦੇ ਆ। ਤੇ ਹੁਣ ਆ ਗਏ ਆ ਸ਼ਾਪ ਤੇ, ਤੇ ਇੱਥੋਂ ਫਿਰ ਤੁਹਾਨੂੰ ਲਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਸਾਰਾ। ਲੋ ਜੀ, ਅਸੀਂ ਹੁਣ ਨਵਾਂ ਫੋਨ ਲੈ ਲਿਆ ਆ ਤੇ ਡੈਡੀ ਜੀ ਵਾਲਾ ਪਹਿਲਾ ਫੋਨ ਮੰਮੀ ਜੀ ਨੂੰ ਮਿਲ ਗਿਆ। ਮੰਮੀ ਜੀ ਖੁਸ਼ ਹੋ ਗਏ, ਮੈਨੂੰ ਡੈਡੀ ਜੀ ਵਾਲਾ ਫੋਨ ਮਿਲ ਗਿਆ। ਮੰਮੀ ਜੀ ਦਾ ਖਰਾਬ ਹੋ ਗਿਆ ਸੀਗਾ, ਕਦ ਦੇ ਕਹਿ ਰਹੇ ਸੀਗੇ।
ਮਹੀਨਾ ਹੀ।
ਹਾਂ, ਤੇ ਹੁਣ ਨਵਾਂ ਲੈ ਲਿਆ ਆ ਤੇ ਬਹੁਤ ਬਹੁਤ ਵਧਾਈਆਂ ਹੋ ਗਈਆਂ ਸਾਨੂੰ। ਹੁਣ ਬੇਸਣ ਲੈਣ ਗਏ ਆ ਤੇ ਅਸੀਂ ਹੁਣ ਗੁਰਦੁਆਰੇ ਜਾਣਾ ਆ ਤੇ ਫਿਰ ਉੱਥੇ ਜਾ ਕੇ ਮੱਥਾ ਟੇਕਣਾ ਆ। ਤੇ ਹੁਣ ਡੈਡੀ ਜੀ ਬੇਸਣ ਲੈ ਰਹੀ ਆ, ਫਿਰ ਜਦੋਂ ਆਊਗੇ ਫਿਰ ਅਸੀਂ ਚੱਲਣਾ ਆ। ਦੇਖਦੇ ਆ ਮੰਮੀ ਜੀ ਨੇ ਅੱਜ ਕੀ ਬਣਾਇਆ, ਕੀ ਬਣਾਇਆ? ਓ ਵਾਓ, ਸ਼ਾਹੀ ਪਨੀਰ ਮੰਮਾ ਜੀ ਨੇ ਬਣਾਇਆ ਅੱਜ। ਹਾਂ, ਅੱਜ ਸ਼ਾਹੀ ਪਨੀਰ ਖਾਵਾਂਗੇ ਤੇ ਵਲੋਗ ਨਹੀਂ ਅਸੀਂ ਬਣਾ ਪਾਏ ਤੇ ਇਹ ਬਣਾਇਆ ਤੇ ਖਾਵਾਂਗੇ ਅਸੀਂ, ਹਨਾ ਮੰਮੀ ਜੀ? ਹੋਰ ਹੈਲੋ, ਡੈਡੀ ਜੀ ਨੇ ਅੱਜ ਨਵਾਂ ਫੋਨ ਲਿਆ। ਆ ਡੈਡੀ ਜੀ ਨੇ ਮੈਨੂੰ ਮਾਰਿਆ, ਡੈਡੀ ਜੀ ਨਾਰਾਜ਼ ਹੋ ਗਏ। ਸੋ ਤੁਹਾਨੂੰ ਅੱਜ ਦਾ ਵਲੋਗ ਕਿਹੋ ਜਿਹਾ ਲੱਗਾ, ਜਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ ਤੇ ਅੱਗੇ ਤੋਂ ਅੱਗੇ ਨਵੇਂ ਵਲੋਗ ਸਾਰੇ ਅਗਲੇ ਵਲੋਗ ਤੇ ਮਿਲਦੇ ਹਾਂ। ਤਦ ਤੱਕ ਸਤਿ ਸ਼੍ਰੀ ਅਕਾਲ।